ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਹੋਵੋਗੇ ਜੀ। ਅਸੀਂ ਵੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਹੈ ਜੀ। ਲਓ ਜੀ, ਅੱਜ ਆਪਾਂ ਤੁਹਾਨੂੰ ਸਾਡੇ ਮਾਤਾ ਜੀ ਦੇ ਹੱਥੀਂ ਕੱਢੇ ਹੋਏ ਬਾਗ, ਫੁਲਕਾਰੀਆਂ ਤੇ ਚਾਦਰੇ ਦਿਖਾਉਣੇ ਆ। ਆ ਕਾਹਦੀ ਹੈ ਫੁਲਕਾਰੀ?
ਟੂਲ ਦੀ।
ਟੂਲ ਦੀ।
ਹੂੰ।
ਆਹੀ ਪਾਸੇ ਸਿੱਧਾ
ਹੂੰ ਹੂੰ
ਕਿਹਦੀ? ਇਹ ਕਿੰਨੇ ਟਾਈਮ 'ਚ ਕੱਢੀ ਸੀ?
ਇਹ ਲੱਗ ਹੀ ਗਏ ਹੋਣਗੇ ਦੋ ਮਹੀਨੇ।
ਉੱਚੀ ਬੋਲ।
ਦੋ ਮਹੀਨੇ ਲੱਗ ਗਏ ਹੋਣਗੇ। ਇਹ ਹਰੇਕ ਨੂੰ ਕੱਢਣੀ ਨਹੀਂ ਆਉਂਦੀ, ਇਹ ਕਢਾਈ ਨਹੀਂ ਆਉਂਦੀ।
ਅੱਛਾ, ਸਵੇਰੇ ਬਹਿੰਦੀ ਸਿੱਧੇ ਆ।
ਤੇ ਹਾਂ, ਫਿਰ ਇਹ ਚੋਕ ਦੀ ਚਿੜੀ ਵੱਜਦੀ ਹੈ। ਚੋਕ ਦੀ ਚਿੜੀ ਕਹਿ ਦਿੰਦੇ ਸੀ ਕਿ ਔਖੀ ਸੌਰੀ ਚੋਕ ਦੀ ਚਿੜੀ, ਜਿਹਦਾ ਢਿੱਡ ਭਰਨਾ ਨਾ ਆਇਆ। ਜਦੋਂ ਇਹਨੂੰ ਇੱਥੋਂ ਮਿਲਾਉਂਦੇ ਸੀ, ਇੱਥੋਂ ਆ ਕੇ ਮਿਲਦੀ ਨਹੀਂ ਸੀ ਕਿਸੇ ਤੋਂ।
ਹੋਰ ਉੱਚੀ ਬੋਲਣਾ,
ਹਾਂ।
ਉੱਚੀ ਬੋਲਣਾ ਪਊਗਾ। ਨਹੀਂ, ਉਹਦੇ ਵਿੱਚ ਨਹੀਂ ਜਾਣਾ। ਹੋਰ ਉੱਚੀ ਬੋਲ।
ਇਹਦੇ ਕੱਢਣ ਤੇ ਦੋ ਮਹੀਨੇ ਲੱਗ ਗਏ ਹੋਣਗੇ।
ਅੱਛਾ,
ਤੇ ਇਹ ਵੱਜਦੀ ਆ ਚੋਕ ਦੀ ਚਿੜੀ।
ਠੀਕ ਹੈ।
ਤੇ ਇਹ ਟੂਲ ਦੀ ਫੁਲਕਾਰੀ ਦੇ ਉੱਤੇ ਫਿਰ ਇਹ ਚੋਕ ਦੀ ਚਿੜੀ ਪਾ ਕੇ ਤੇ ਇਹ ਕੱਢੀ ਗਈ। ਪੱਲਿਆਂ ਤੇ ਜਾਲ ਬਣਾਇਆ ਗਿਆ, ਵਿਚਾਲੇ ਇਹਦੀ ਚਿੜੀਆਂ ਦੀ ਭਰਤੀ ਕਰੀ ਗਈ।
ਕਿੰਨੇ ਵਜੇ ਬਹਿੰਦੀ ਹੁੰਦੀ ਸੀ ਇਹਨੂੰ ਕੱਢਣ?
ਬਸ ਰੋਟੀ ਪਾਣੀ ਤੋਂ ਬਾਅਦ ਉਦੋਂ ਕੱਢਣ ਬੈਠ ਜਾਣਾ, ਸ਼ਾਮ ਤੱਕ ਬੈਠੇ ਰਹਿਣਾ।
ਠੀਕ। ਲਓ ਜੀ, ਆਹ ਹੈਗਾ ਚਾਦਰਾ। ਇਹ ਸ਼ੌਲਾਂ ਨੂੰ ਲੈਂਦੇ ਨੇ।
ਹਾਂ, ਇਹ ਉਦੋਂ ਸ਼ੌਲਾਂ ਦੇ ਸਾਥ ਇਹ ਚੱਲਦੇ ਸੀ।
ਇਹ ਪਹਿਲੇ ਟਾਈਮ 'ਚ ਸ਼ਾਲ ਜਿਵੇਂ ਹੁਣ ਆਪਾਂ ਲੈ ਲੈਂਦੇ ਆ, ਪਹਿਲੇ ਟਾਈਮ 'ਚ ਇਹ ਚਾਦਰੇ ਲੈਂਦੇ ਹੁੰਦੇ ਸੀ ਉੱਪਰ ਸ਼ਾਲ ਦੀ ਤਰ੍ਹਾਂ। ਇਹ ਕਿੰਨੇ ਟਾਈਮ 'ਚ ਕੱਢਿਆ ਸੀ?
ਇਹ ਵੈਸੇ ਸਵਾ ਡੇਢ ਮਹੀਨੇ 'ਚ ਕੱਢਤਾ ਸੀਗਾ। ਵੈਸੇ ਤਾਂ ਕੁੜੀਆਂ ਨੇ, ਮੇਰੇ ਨਾਲ ਦੀਆਂ ਨੇ ਤਾਂ ਬਹੁਤ ਟਾਈਮ ਲਾਇਆ ਸੀ।
ਅੱਛਾ।
ਉਹਨਾਂ ਨੇ ਤਾਂ ਛੇ ਛੇ ਮਹੀਨੇ ਲਾਇਆ, ਵਿੱਚ ਦੀ ਚੱਕ ਕੇ ਰੱਖ ਦਿੰਦੀਆਂ ਵੀ ਇੰਨੀ ਮਿਹਨਤ ਨਹੀਂ ਹੁੰਦੀ ਸਾਥੋਂ।
ਹਾਂ। ਅੱਛਾ,
ਤੇ ਪਰ ਮੈਂ ਛੱਡਿਆ ਨਹੀਂ ਸੀ ਇੱਕ ਦਿਨ ਵੀ। ਮੈਂ ਸੁਬਾਹ ਬਹਿੰਦੀ ਸੱਤ ਵਜੇ, ਆਥਣੇ ਛੇ ਵਜੇ ਤੱਕ ਬੈਠੀ ਰਹਿੰਦੀ।
ਤੇ ਸੁਬਾਹ ਕੋਈ ਕੰਮ ਨਹੀਂ ਸੀ ਕਰਦੇ ਫਿਰ?
ਉਦੋਂ ਪਹਿਲਾਂ ਪਹਿਲਾਂ ਖੂਹਾਂ ਤੋਂ ਪਾਣੀ ਭਰਦੀਆਂ, ਸਦੇਹਾਂ ਸਦੇਹਾਂ ਪਾਣੀ ਭਰ ਲੈਣਾ, ਗੋਹਾ ਕੂੜਾ ਸਿੱਟ ਦੇਣਾ, ਫਿਰ ਹੋ ਕੇ ਇਕੱਠੀਆਂ ਕੁੜੀਆਂ ਤੇ ਅਸੀਂ ਆਪਦਾ ਕੰਮ ਕਰਦੀਆਂ ਕਢਾਈ ਸਿਲਾਈ ਦਾ।
ਆਹ ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ ਰੁਮਾਲ ਹੱਥੀਂ ਕੱਢਿਆ ਹੋਇਆ। ਇਹ ਸਾਡੇ ਮਾਤਾ ਜੀ ਨੇ ਆਪ ਕੱਢਿਆ ਸੀ।
ਆਹ ਵਾਲਾ ਰੁਮਾਲ ਵੀ ਹੱਥੀਂ ਕੱਢਿਆ ਵਾ ਜੀ। ਇਹ ਰੁਮਾਲ ਆ ਜੀ, ਪਹਿਲੇ ਟਾਈਮ ਸਮਿਆਂ ਦੇ ਵਿੱਚ ਜਿਵੇਂ ਆਪਾਂ ਥਾਲ ਦੇ ਉੱਪਰ ਦਿੰਦੇ ਸੀ ਨਾ ਜੀ, ਉਹ ਰੁਮਾਲ ਆ ਇਹ। ਇਹ ਕਿਵੇਂ ਫਰੇਮ 'ਚ ਲਾ ਕੇ ਕੱਢਿਆ ਸੀ?
ਇਹ ਹਾਂ ਨਹੀਂ, ਬਸ ਊਂ ਜਾਲੀ ਸੀਗੀ, ਜਾਲੀ ਦੇ ਹਿਸਾਬ ਨਾਲ ਬਸ ਚੱਕ ਦੱਬ ਕਰਕੇ ਤੇ ਉਸੇ ਤਰ੍ਹਾਂ ਇਹ ਫੁੱਲ ਬਣਾਏ ਜਾਂਦੇ ਸੀ ਇਹਦੇ, ਬੇਲਾਂ ਬਣਾ ਤੀਆਂ ਵਿੱਚ।
ਅੱਛਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਇਹ ਨੈੱਟ ਦੇ ਉੱਪਰ ਕੱਢਿਆ ਹੋਇਆ ਇਹ ਵਾਲਾ ਰੁਮਾਲ, ਜਿਵੇਂ ਆਪਾਂ ਥਾਲ ਦੇ ਉੱਪਰ ਦੇਣ ਲਈ ਉਹ ਕਰ ਦਿੰਦੇ ਆਗੇ, ਉਹ ਬਣਾਇਆ ਵਾ ਇਹ। ਇਹ ਹੱਥੀਂ ਕੱਢਿਆ ਹੋਇਆ ਸਾਡੇ ਮਾਤਾ ਜੀ ਨੇ ਆਪ। ਆਹ ਵਾਲਾ ਝੋਲਾ ਕੱਢਿਆ ਹੋਇਆ ਜੀ। ਇਹ ਕਾਹਦਾ ਬੂਟੇ ਆ?
ਅੰਬ ਦਾ।
ਅੰਬ ਦੇ ਬੂਟੇ ਦਾ ਝੋਲਾ ਕੱਢਿਆ, ਇਹ ਵੀ ਹੱਥੀਂ ਕੱਢਿਆ ਹੋਇਆ ਜੀ।
ਉਹ ਬੱਚੇ ਰਹਿ ਗਏ ਹੈ। ਇੱਕ ਦਾ ਸਾਰਾ ਸਮਾਨ ਲਾਇਆ।
ਚੱਲ ਕੋਈ ਨੀ, ਉਹ ਵੀ ਚੱਲ। ਆਹ ਦੇਖੋ ਜੀ, ਆਹ ਚਾਦਰਾਂ ਵੀ ਹੱਥੀਂ ਕੱਢੀਆਂ ਹੋਈਆਂ ਜੀ। ਅੱਜ ਕੱਲ੍ਹ ਤਾਂ ਕੋਈ ਇੰਨੀ ਮਿਹਨਤ ਕਰਦਾ ਹੀ ਨਹੀਂ ਜੀ। ਆਹ ਦੇਖੋ ਜੀ, ਤੋਤੇ ਪਾਏ ਹੋਏ ਆ ਇਸ ਦੇ ਉੱਪਰ।
ਇੱਕ ਫੁੱਲ ਹਰ ਰੋਜ਼ ਦਾ ਬਣਾਉਂਦੀ ਸੀ।
ਰੋਜ਼ ਦਾ ਇੱਕ ਫੁੱਲ ਬਣਾ ਦਿੰਦੇ ਆ।
ਹਾਂ,
ਫਿਰ ਕਿੰਨੇ ਦਿਨਾਂ ਦੇ ਵਿੱਚ ਕੱਢੀ ਗਏ?
ਬਸ ਦਿਨ ਇਹਦੇ ਇੰਨੇ ਬਾਹਲੇ ਨਹੀਂ ਲੱਗੇ, ਹਫ਼ਤੇ ਦੇ ਅੰਦਰ ਅੰਦਰ ਸਾਰੇ ਕੱਢੀ ਗਈ ਸੀ।
ਇਹ ਮੋਰ ਪਾਏ।
ਹਾਂ, ਇਹ ਮੋਰ।
ਇਹ ਵੀ ਦਿਖਾਉਂਦੇ। ਆਹ ਦੇਖੋ ਜੀ, ਆਹ ਮੋਰਾਂ ਵਾਲੀ ਚਾਦਰ ਕੱਢੀ ਹੋਈ ਹੈ ਜੀ। ਇਹ ਵੀ ਹੈ ਜੀ। ਆਹ ਦੇਖੋ ਜੀ, ਆਹ ਮੋਰਾਂ ਵਾਲੀ ਚਾਦਰ ਆ, ਇਹ ਵੀ ਹੱਥੀਂ ਕੱਢੀ ਹੋਈ ਆ ਸਾਡੇ ਮਾਤਾ ਜੀ ਨੇ। ਆਹ ਜਾਲੀ ਵੀ ਹੱਥੀਂ ਬੰਨੀ ਸੀ।
ਹਾਂ, ਹੱਥੀਂ ਬੰਨੀ ਸੀ, ਬੰਬਲ ਕੱਢ ਕੇ ਆਪ ਨੇ ਫੇਰ ਹੱਥੀਂ ਬੰਨੀ।
ਲਓ ਜੀ, ਇਹ ਹੈਗਾ ਚਾਦਰਾ। ਕਹਿੰਦਾ ਪਾਵੇਂ ਫੁਲਕਾਰੀ ਉੱਤੇ ਵੇਲ ਬੂਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ। ਮੋਰਨੀ ਪਾਈ ਹੋਈ ਹੈ ਜੀ ਇਸ ਦੇ ਉੱਪਰ।
ਜਾਲ ਚ ਮੱਛੀ ਆ।
ਤੁਸੀਂ ਦੇਖ ਸਕਦੇ ਹੋ ਜੀ ਇਹ ਸਾਰੀਆਂ ਚੀਜ਼ਾਂ ਕਿੰਨੀ ਮਿਹਨਤ ਨਾਲ ਤਿਆਰ ਹੋਈਆਂ ਹੋਣਗੀਆਂ ਜੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤਾਂ ਕੋਈ ਇੰਨੀ ਮਿਹਨਤ ਨਹੀਂ ਕਰਦਾ ਜੀ। ਤੇ ਇਹ ਹੈਗਾ ਬਾਗ ਜੀ, ਇਹ ਵੀ ਹੱਥੀਂ ਕੱਢਿਆ ਹੋਇਆ ਜੀ।
ਇਹਦੇ ਚ ਕਿਤੋਂ ਕੱਪੜਾ ਨਹੀਂ ਦਿਸਦਾ, ਸਾਰੇ ਇਹਦੇ ਰੇਸ਼ਮੀ ਪੱਟ ਨਾਲ ਸਾਰੇ ਉਹਦੇ ਨਾਲ ਕਢਾਈ ਕਰੀ ਹੋਈ ਹੈ, ਪੂਰੀ ਮਿਹਨਤ। ਸਾਰੇ ਦੇ ਵਿਚਾਲਿਓਂ ਡੱਬਾ ਮਿਲਿਆ ਵਿਆ, ਇੱਕ ਥਾਂ ਤੋਂ ਲੈ ਕੇ ਸਾਰੇ ਦੀ ਕਢਾਈ ਉਹ ਹੋ ਜਾਂਦੀ ਹੈ।
ਦੇਖ ਸਕਦੇ ਹੋ ਜੀ ਕਿੰਨੀ ਮਿਹਨਤ ਕੀਤੀ ਹੈ ਸਾਡੇ ਮਾਤਾ ਜੀ ਨੇ। ਤੁਸੀਂ ਸਾਡੇ ਮਾਤਾ ਜੀ ਲਈ ਇੱਕ ਲਾਈਕ ਤਾਂ ਕਰ ਹੀ ਸਕਦੇ ਹੋ, ਜ਼ਰੂਰ ਕਰਿਓ ਜੀ। ਆਹ ਸਰਾਣਾ ਕੱਢਿਆ ਦੇਖੋ ਜੀ ਕਿੰਨਾ ਬਰੀਕੀ ਕਵਰ ਕੱਢਿਆ ਵਾ ਸਰਾਣੇ ਦਾ। ਇਹ ਫਿਰ ਫੁੱਲ ਟਰੇਸ ਕਰਦੇ ਸੀ ਕਿਤੋਂ ਲੈ ਕੇ
ਹਾਂ, ਮੈਂ ਆਪਣੇ ਆਪ ਉਹ ਕਰੇ ਸਾਰੇ ਮਨੋਂ ਬਣਾ ਕੇ।
ਆਪਦੇ ਮਨੋਂ ਬਣਾ ਕੇ।
ਛਾਪੇ ਵੀ ਆਪਣੇ ਆਪ ਹੀ, ਕਿਸੇ ਦੇ ਦੇਖ ਕੇ।
ਦੇਖੋ ਜੀ, ਆਹ ਵੀ ਸਰਾਣੇ ਦਾ ਕਵਰ ਆ, ਇਹ ਤੇ ਬਣਾਇਆ ਵਾ ਨੂੰਹ ਸਹੁਰੇ ਦਾ ਝਗੜਾ। ਆਹ ਸੱਸ ਬਣਾਈ ਵੀ ਹੈ ਜੀ, ਆਹ ਨੂੰਹ ਆ। ਆਹ ਦੇਖੋ ਨੂੰਹ ਨੇ ਜੁੱਤੀ ਲਾ ਕੇ ਹੱਥ 'ਚ ਫੜੀ, ਸੱਸ ਦੇ ਮਾਰਨ ਆਉਂਦੀ ਸੀ। ਆਹ ਮਗਰੋਂ ਸਹੁਰੇ ਨੇ ਆ ਕੇ ਸੱਸ ਦੀ ਗੁੱਤ ਫੜ ਲਈ ਜੀ, ਕੁਹਾੜਾ ਮਾਰਨ ਲੱਗ ਗਿਆ। ਨੂੰਹ ਦੀ ਫੜ ਲਈ ਗੁੱਤ ਸੱਸ, ਸੌਰੀ ਨੂੰਹ ਦੀ ਗੁੱਤ ਫੜ ਲਈ ਜੀ ਸਹੁਰੇ ਨੇ ਆ ਕੇ। ਦੇਖੋ, ਤੇ ਨੂੰਹ ਨੇ ਦਾੜੀ ਫੜ ਲਈ ਸਹੁਰੇ ਦੀ।
ਉਹਨੇ ਜਾ ਕੇ ਦਾੜੀ ਫੜ ਲਈ।
ਦੇਖੋ ਤੁਸੀਂ ਕਿੰਨੀ ਕਲਾਕਾਰੀ ਕੀਤੀ ਵੀ ਆ ਹੱਥ ਦੇ ਨਾਲ। ਆਹ ਦੇਖੋ ਜੀ, ਇਹ ਹੈਗਾ ਮੇਜ਼ ਕਵਰ, ਇਹ ਵੀ ਛਾਪ ਕੇ ਕੱਢਿਆ ਸੀ,
ਨਾ।
ਤੂੰ ਹੀ ਕੱਢਿਆ ਸੀ।
ਹਾਂ, ਉਹ ਕੱਢ
ਇਹ ਦੇਖੋ ਕਿੰਨਾ ਬਰੀਕੀ ਨਾਲ ਆ। ਤੇ ਘੱਟ ਤੋਂ ਘੱਟ ਇਹ ਕਿੰਨੇ ਸਾਲ ਪੁਰਾਣਾ ਹੋਊਗਾ?
ਪੰਜਾਹ ਸਾਲ ਤੋਂ ਜ਼ਿਆਦਾ।
ਹਾਂ, ਪੰਜਾਹ ਪਚਵੰਜਾ ਸਾਲ ਹੋ ਗਏ ਜੀ ਇਹਨੂੰ, ਜ਼ਿਆਦਾ ਹੀ ਹੋ ਗਏ ਹੋਣਗੇ, ਕਿਉਂ ਵਿਆਹ ਨੂੰ ਇੰਨਾ ਚਿਰ ਤਾਂ ਹੋ ਗਿਆ।
ਉਣੱਤਰ।
ਹਾਂ, ਉਣਹੱਤਰ ਦਾ ਵਿਆਹ ਸੀ, ਉਸ ਤੋਂ ਪਹਿਲਾਂ ਦੇ ਕੱਢੇ ਵਿਆ। ਤੇ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿਤੋਂ ਵੀ ਨਾ ਇਹਦੀ ਕਢਾਈ ਕੋਈ ਤੋਂ ਉਖੜੀ ਆ, ਨਾ ਕੋਈ ਉਹ ਹੋਈ ਆ। ਫਿਨਿਸ਼ਿੰਗ ਕਿੰਨੀ ਆ ਹੱਥ ਦੇ ਵਿੱਚ, ਦੇਖੋ ਤੁਸੀਂ।
ਬੱਤੇ ਪੱਤੇ ਵੀ ਹੈ।
ਹਾਂ, ਵਰਤੇ ਵੀ ਹੈਗੇ ਆ, ਤਾਂ ਵੀ ਉਦਾਂ ਦੇ ਉਦਾਂ ਹੀ ਪਏ ਆ ਜੀ। ਆਹ ਪੱਖੀ ਬਣਾਈ ਹੋਈ ਹੈ ਜੀ।
ਇਹ ਕਿਵੇਂ ਉਹ ਕਰਦੇ ਹੁੰਦੇ ਸੀ
ਇੱਕ ਕਰੋਸ਼ੀਏ ਨਾਲ।
ਤੇ ਇਹਨੂੰ ਪ- ਨਾ ਪੱਖੀ ਕਿਵੇਂ ਝੱਲਦੇ ਕਿਵੇਂ ਹੁੰਦੇ ਸੀ ਇਹ?
ਪੱਖੀ ਇਹ ਉਹਦੇ ਵਿੱਚ ਜੜੀ ਜਾਂਦੀ ਆ, ਡੰਡੀ ਲੈ ਕੇ ਪੱਖੇ ਦੀ, ਉਹਦੇ ਵਿੱਚ ਇਹਨੂੰ ਇਹਦੀ ਸਿਲਾਈ ਕਰੀ ਕੇ ਤੇ ਫਿਰ ਝਾਲਰ ਲਾ ਕੇ ਫਿਰ ਜੜੀ ਜਾਂਦੀ ਹੈ।
ਅੱਛਾ।
ਇਹ ਤਾਂ ਖਾਲੀ ਬਣਾਈ ਵੀ ਆ ਇਹ।
ਅੱਛਾ, ਵੀ ਇਹ ਜੜੀ ਵੀ ਨਹੀਂ ਹਜੇ।
ਹਾਂ, ਜੜੀ ਨਹੀਂ ਹਜੇ ਵੀ।
ਆਹ ਇਹ ਕੀ ਹੈ?
ਇਹ ਬੋਟੀ ਉਸ ਟਾਈਮ ਤੇ ਕੱਤਦੀਆਂ ਹੁੰਦੀਆਂ ਸੀ, ਗਲੋਟੇ ਪਾਉਂਦੀਆਂ।
ਇਹ ਬੋਟੀ। ਹਾਂ, ਉਹ ਕੀ ਕਹਿੰਦੇ ਨੇ, ਗਲੋਟੇ, ਗਲੋਟੇ, ਹਾਂ, ਗਲੋਟੇ ਪਾਉਂਦੀਆਂ ਹੁੰਦੀਆਂ ਸੀ।
ਹਾਂ।
ਤੇ ਆਹ ਹੈਗਾ ਮੂਹਰਾ ਜੀ। ਤੇ ਆਹ ਪੱਖੀਆਂ ਵੀ ਤੁਸੀਂ ਦੇਖ ਸਕਦੇ ਜੀ, ਬਹੁਤ ਪੁਰਾਣੀਆਂ ਬਣਾਈਆਂ ਹੋਈਆਂ, ਘੱਟੋ ਘੱਟ ਸੱਠ ਸਾਲ ਹੋ ਗਏ ਹੋਣਗੇ, ਜ਼ਿਆਦਾ ਹੋ ਗਏ ਹੋਣਗੇ ਇਸ ਨੂੰ ਬਣਾਈਆਂ ਨੂੰ, ਤਾਂ ਵੀ ਉੱਦਾਂ ਦੀਆਂ ਉੱਦਾਂ ਪਈਆਂ, ਕਿਤੋਂ ਨਾ ਇਹਦੇ ਧਾਗੇ ਉਖੜਿਆ ਕਿਤੋਂ ਵੀ। ਆਹ ਮੋਰਾਂ ਵਾਲੀ ਪੱਖੀ ਬਣਾਈ ਹੋਈ ਹੈ ਜੀ। ਦੇਖੋ ਮੋਰ ਬਣਾਏ ਹੋਏ ਆ, ਕਿੰਨੀ ਮਿਹਨਤ ਕੀਤੀ ਹੋਈ ਹੈ।
ਚਲੋ।
ਆਹ ਦੇਖੋ ਜੀ, ਆਹ ਵੀ ਝੋਲਾ ਕੱਢਿਆ ਹੋਇਆ ਸੀ ਜੀ, ਆਹ ਹੱਥੀਂ ਕੱਢਿਆ ਹੋਇਆ ਗਾ, ਪਰ ਹੁਣ ਕੋਈ ਇਸ ਨੂੰ ਵਰਤਦਾ ਨਹੀਂ ਸੀ, ਤਾਂ ਕਰਕੇ ਉਹ ਝੋਲੇ ਦਾ ਕੱਟ ਕੇ ਤੇ ਬੈਗ ਬਣਾ ਲਿਆ ਸਾਡੇ ਮਾਤਾ ਨੇ। ਹੁਣ ਵੀ ਹਜੇ ਹਟਦੇ ਨਹੀਂ ਜੀ ਕਲਾਕਾਰੀ ਕਰਨ ਨੂੰ। ਦੇਖੋ ਤੁਸੀਂ, ਉਸ ਝੋਲੇ ਨੂੰ ਕੱਟ ਕੇ ਉਹਦਾ ਬੈਗ ਬਣਾ ਲਿਆ ਉਸ ਕੱਪੜੇ ਦਾ ਹੁਣ। ਤੇ ਆਹ ਦੇਖੋ, ਇਸ ਨੂੰ ਦੇਖ ਕੇ ਕੋਈ ਐ ਨਹੀਂ ਕਹਿ ਸਕਦਾ ਵੀ ਇਹ ਹੱਥੀਂ ਕੱਢਿਆ ਵਾ, ਇੰਨਾ ਬਰੀਕੀ ਕੰਮ ਆ ਇਹ। ਇਹਦਾ ਬਹੁਤ ਟਾਈਮ 'ਚ ਕੱਢਿਆ ਹੋਣਾ।
ਦੋ ਸੌ ਵੀਹ ਅਟਕਲੀਆ ਇੱਕ ਪਾਸੇ 'ਚ।
ਅੱਛਾ, ਇਹਦਾ ਬਹੁਤ ਟਾਈਮ ਲੱਗਿਆ ਹੋਣਾ ਫਿਰ ਇਹਨੂੰ ਕੱਢਣ।
ਇਹ ਇਹ ਬਸ ਇੰਨੇ ਹੀ ਕੱਢੀ ਦਾ ਸੀ ਇੱਕ ਡੱਬੀ, ਇੱਕ ਡੱਬੀ।
ਰੋਜ਼ ਦੀ ਇੱਕ ਡੱਬੀ ਕੱਢੀ ਹੈ।
ਹਾਂ, ਰੋਜ਼ ਦੀ ਇੱਕ ਡੱਬੀ ਬਣਦੀ ਸੀ।
ਕਿੰਨੀ ਮਿਹਨਤ ਨਾਲ ਉਹ ਕੀਤਾ ਵਾ।
ਆਹ ਵੀ ਸਰਾਣਾ ਹੈ, ਆਹ ਵੀ ਮੇਰਾ ਆਪਣਾ ਵੀ ਉਹ ਕਰਕੇ ਕੀਤਾ ਵਾ ਸਾਰਾ।
ਆਹ ਦੇਖੋ ਜੀ, ਆਹ ਵੀ ਸਰਾਣਾ, ਕੋਈ ਦੇਖ ਕੇ ਐ ਨਹੀਂ ਕਹਿੰਦਾ ਵੀ ਇਹ ਹੱਥੀਂ ਕੱਢੇ ਵੇ ਆ ਜੀ। ਦੇਖ ਕੇ ਐ ਲੱਗਦਾ ਜਿਵੇਂ ਇਹ ਮਸ਼ੀਨੀ ਕੱਢੇ ਹੁੰਦੇ, ਪਰ ਇਹ ਹੱਥੀਂ ਕੱਢੇ ਆ ਜੀ, ਮਸ਼ੀਨੀ ਨਹੀਂ ਕੱਢੇ ਜੀ। ਆਹ ਕੀ ਬਣਾਏ ਆ ਤੇ ਆਹ ਵਾਲੇ ਵਿੱਚ?
ਇਹ ਤਾਂ ਉਵੇਂ ਬਣਾ ਤੇ ਖਾਲੀ ਦੇ ਮਾਰਿਆ ਨੇ।
ਅੱਛਾ ਅੱਛਾ,
ਤੇ ਆਹ welcome ਜੀ ਤਾਂ ਇਹਦੇ 'ਚ ਛਾਪੀ ਹੋਈ ਤੇ ਹਾਂ ਥੈਲਾ ਕਰਿਆ।
ਆਹ ਸੀ Welcome.
ਹਾਂ, ਤੇ ਫੁੱਲ ਦੇਖ ਇਹਦਾ, ਇਹਦਾ ਕਿੱਡਾ ਸੋਹਣਾ, ਆਹ ਕਿੰਨਾ ਸੋਹਣਾ।
ਹੂੰ, ਇਹ ਤਾਂ ਲੱਗਦੀ ਐ ਜਿਵੇਂ ਮਸ਼ੀਨੀ ਕੱਢੇ ਹੁੰਦੇ ਆ, ਪਰ ਹੈ ਇਹ ਹੱਥੀਂ ਕੱਢੇ ਵੇ। ਹੋਰ ਕੀ ਸੀ?
ਹੋਰ ਤਾਂ ਬਸ।
ਲਓ ਜੀ, ਜੇਕਰ ਤੁਹਾਨੂੰ ਸਾਡੇ ਮਾਤਾ ਜੀ ਦੇ ਬਣਾਇਆ ਹੋਇਆ ਸਾਰਾ ਸਮਾਨ ਪਸੰਦ ਆ ਹੋਇਆ ਆਇਆ ਹੋਇਆ ਤਾਂ ਮਾਤਾ ਜੀ ਦੀ ਮਿਹਨਤ ਨੂੰ ਇੱਕ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।